ਵੀਡੀਓ ਉਹੀ ਐਕਸਕਲੂਸਿਵ ਵੀਡੀਓ ਆ ਜਿਹੜੀ Jalandhar ਦੇ ਮੁੰਡੇ ਦੀ ਦੁਬਾਈ ਦੇ ਵਿੱਚ ਹੱਤਿਆ ਕੀਤੀ ਗਈ। ਦਰਅਸਲ ਇਹ ਕਹਿੰਦੇ ਆ ਕਿ ਮੁੰਡੇ ਇਕੱਠੇ ਹੋ ਕੇ ਗੁਰਦੁਆਰਾ ਸਾਹਿਬ ਗਏ ਸੀ, ਜਦੋਂ ਵਾਪਸ ਆਉਂਦੇ ਆ ਤੇ ਛੋਟੀ ਜਿਹੀ ਝੜਪ ਹੁੰਦੀ ਆ ਤੇ ਜਿਹੜੇ ਮੁੰਡੇ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ, ਉਹ ਇਹ ਲੜਾਈ ਛੁਡਾਉਣ ਗਿਆ ਸੀਗਾ। ਤੁਸੀਂ ਦੇਖੋ ਕਿੱਡੀ ਬੇਰਹਿਮੀ ਦੇ ਨਾਲ ਇਸ ਸਰਦਾਰ ਮੁੰਡੇ ਨੇ ਉਹਦਾ ਕਤਲ ਕਰ ਦਿੱਤਾ ਔਰ ਜਿੰਨੇ ਜਿੰਨੇ ਤੇਜ਼ਧਾਰ ਹਥਿਆਰ ਦੇ ਨਾਲ ਉਹਦਾ ਅੰਦਰ ਵੱਢਿਆ ਆ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਇਹ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਹੁਣ ਵਾਇਰਲ ਵੀ ਹੋਣੀ ਸ਼ੁਰੂ ਹੋਈ ਆ, ਪਰ ਤੁਹਾਨੂੰ ਐਕਸਕਲੂਸਿਵ ਵੀਡੀਓ ਜਿਹੜੀ ਹੈ ਉਹ ਦਿਖਾ ਰਹੇ ਹਾਂ, ਉਹਦੇ ਪਾਰਟ ਦਿਖਾ ਰਹੇ ਹਾਂ। ਦੇਖੋ, ਛੁਡਾਉਣ ਗਿਆ ਮੁੰਡਾ ਸੀਗਾ, ਉਸ ਮੁੰਡੇ ਦਾ ਜਿਹੜਾ ਛੁਡਾ ਰਿਹਾ, ਤੁਸੀਂ ਦੇਖੋ ਕਿ ਆਹ ਮੁੰਡਾ ਜਿਹਦੇ ਸ਼ਰਟ ਪਾਈ ਆ ਸਕਾਈ ਬਲੂ ਕਲਰ ਦੀ, ਉਹ ਛੁਡਾਉਣ ਡਿਆ ਮੁੰਡਾ ਆ, ਉਸ ਦੇ ਤੇਜ਼ਧਾਰ ਹਥਿਆਰ ਢਿੱਡ 'ਚ ਲੱਗਦਾ, ਆਂਦਰਾਂ ਤੱਕ ਪਾੜ ਜਾਂਦੀਆਂ ਤੇ ਖੂਨੋ ਖੂਨ ਉਹ ਇਸ ਪਾਰਕਿੰਗ ਦੇ ਵਿੱਚ ਡਿੱਗਿਆ ਹੁੰਦਾ। ਪਰ ਜਦੋਂ ਤੱਕ ਐਂਬੂਲੈਂਸ ਹੁੰਦੀ ਹੈ, ਉਦੋਂ ਤੱਕ ਇਸ ਮੁੰਡੇ ਦੀ ਮੌਤ ਹੋ ਜਾਂਦੀ ਹੈ। ਚੰਗੇ ਭਵਿੱਖ ਲਈ 15 ਸਾਲ ਪਹਿਲਾਂ Jalandhar ਤੋਂ ਦੁਬਈ ਦਾ ਸਫ਼ਰ ਤੈਅ ਕੀਤਾ ਸੀਗਾ, ਪਰ ਸਫ਼ਰ ਦੇ ਆਖਰੀ ਦਿਨਾਂ ਦੇ ਵਿੱਚ ਜਦੋਂ ਕਹਿੰਦੇ ਛੁੱਟੀ ਵਾਪਸ ਆਉਣਾ ਸੀ, ਥੋੜੇ ਦਿਨ ਰਹਿ ਗਏ ਸੀਗੇ, ਝੜਪ ਹੋ ਗਈ। ਲੜਾਈ ਨੂੰ ਛੁਡਾਉਣ ਗਏ ਨੇ ਜਿਹੜਾ ਆ ਐਡਾ ਜੋਖਿਮ ਮੁੱਲ ਲੈ ਲਿਆ। ਉਹ ਐਕਸਕਲੂਸਿਵ ਵੀਡੀਓ ਜਿਹੜੀ ਆ, ਜਿੱਥੇ ਇਹਨੂੰ ਵੱਢਦਾ ਆ, ਜਿੱਥੇ ਇਹਦੇ ਅੰਦਰ ਤੱਕ ਦੀਆਂ ਨਾੜਾਂ ਕੱਟੀਆਂ ਜਾਂਦੀਆਂ ਨੇ, ਉਹ ਤੁਹਾਨੂੰ ਸੋਸ਼ਲ ਮੀਡੀਆ ਦੀ ਰਿਸਟ੍ਰਿਕਸ਼ਨ ਕਰਕੇ ਨਹੀਂ ਦਿਖਾਈਆਂ ਜਾ ਸਕਦੀਆਂ। ਪਰ ਬਹੁਤ ਬੇਰਹਿਮੀ ਦੇ ਨਾਲ ਕਤਲ ਹੋਇਆ ਔਰ Jalandhar ਦੇ ਬਿਲਕੁਲ ਲਾਗੇ ਪਿੰਡ ਲੱਗਦਾ ਆ, ਕਹਿੰਦੇ ਕੈਂਟ ਦੇ ਕੋਲ ਪਿੰਡ ਹੈ ਔਰ ਇਸ ਮੁੰਡੇ ਦੀ ਪਹਿਚਾਣ ਪੰਕਜ ਦੇ ਰੂਪ ਦੇ ਵਿੱਚ ਹੋਈ ਆ। ਪੰਕਜ ਦਾ ਨਾਮ ਹੈ ਔਰ ਦੁਬਈ ਦੇ ਵਿੱਚ ਸੀਗਾ। ਦੁਬਈ ਦੇ ਕਿਸੇ ਪਾਰਕਿੰਗ ਪਲਾਜ਼ੇ ਦੇ ਵਿੱਚ ਲੜਾਈ ਹੁੰਦੀ ਹੈ ਇਹਦੇ ਦੋ
ਗਿਆ। ਜਦੋਂ ਇਹ ਖਬਰ ਪੰਕਜ ਦੇ ਪਰਿਵਾਰ ਤੱਕ ਪਹੁੰਚੀ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਉਹਨਾਂ ਦਾ ਜਵਾਨ ਪੁੱਤ ਬਾਹਰ ਇੱਕ ਲੜਾਈ ਛੁਡਾਉਂਦਿਆਂ ਹੋਇਆਂ ਮੌਤ ਦੇ ਮੂੰਹ 'ਚ ਚਲਾ ਗਿਆ ਹੈ। ਜਦੋਂ ਪਰਿਵਾਰ ਨੂੰ ਪਤਾ ਲੱਗਿਆ ਹੈ ਕਿ ਉਹਨਾਂ ਦੇ ਪੁੱਤ ਦਾ ਕਤਲ ਹੋਇਆ ਹੈ, ਤਾਂ ਉਹਨਾਂ ਦੇ ਵੱਲੋਂ ਇਨਸਾਫ ਦੀ ਮੰਗ ਵੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਪੰਕਜ, ਜੋ ਕਿ Jalandhar ਦਾ ਰਹਿਣ ਵਾਲਾ ਹੈ ਤੇ 15 ਸਾਲ ਪਹਿਲਾਂ ਦੁਬਈ ਗਿਆ ਸੀ ਆਪਣੇ ਚੰਗੇ ਭਵਿੱਖ ਲਈ। ਮਾਂ-ਬਾਪ ਵੀ ਖੁਸ਼ ਸਨ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਉੱਥੇ ਉਹਨਾਂ ਦੇ ਪੁੱਤ ਦੇ ਨਾਲ ਕੁਝ ਅਜਿਹਾ ਵੀ ਹੋ ਸਕਦਾ ਹੈ ਕਿ ਉਹਨੇ ਕਦੀ ਮੁੜ ਕੇ ਵਾਪਸ ਨਹੀਂ ਆਉਣਾ। ਪੰਕਜ ਦੇ ਸਾਹਮਣੇ ਹੀ ਉਸਦੇ ਕੁਝ ਦੋਸਤ ਤੇ ਹੋਰ ਮੁੰਡੇ ਆਪਸ ਵਿੱਚ ਲੜ ਰਹੇ ਸਨ। ਪੰਕਜ ਉਹਨਾਂ ਦੀ ਲੜਾਈ ਨੂੰ ਛੁਡਾਉਣਾ ਚਾਹੁੰਦਾ ਸੀ ਤੇ ਜਦੋਂ ਉਹ ਛੁਡਾਉਣ ਲਈ ਉਸ ਲੜਾਈ ਦੇ ਵਿੱਚ ਉਤਰਿਆ ਤਾਂ ਉਸ ਨੂੰ ਹੀ ਦਾਤਰ ਮਾਰ ਦਿੱਤੀ ਗਈ, ਕਤਲ ਕਰ ਦਿੱਤਾ ਗਿਆ। ਹੁਣ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਉਹ ਲਗਾਤਾਰ ਮੰਗ ਕਰ ਰਹੇ ਨੇ ਕਿ ਉਹਨਾਂ ਦੇ ਪੁੱਤ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਂਦਾ ਜਾਏ, ਪੰਜਾਬ ਲਿਆਂਦਾ ਜਾਏ, ਤਾਂ ਜੋ ਆਪਣੇ ਰੀਤੀ ਰਿਵਾਜ਼ਾਂ ਦੇ ਨਾਲ ਆਪਣੇ ਪੁੱਤ ਦਾ ਅੰਤਮ ਸੰਸਕਾਰ ਕਰ ਸਕਣ ਤੇ ਉਸ ਦਾ ਚਿਹਰਾ ਆਖਰੀ ਵਾਰ ਦੇਖ ਸਕਣ। ਲੜਾਈ ਦੀ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਹੀ ਹੈ, ਜੋ ਕਿ ਦੁਬਈ ਦੇ ਵਿੱਚ ਇਹ ਵਿਦਿਆਰਥੀ ਨੇ ਜੋ ਆਪਸ ਦੇ ਵਿੱਚ ਲੜ ਰਹੇ ਨੇ ਤੇ ਇਸੇ ਲੜਾਈ ਦੇ ਵਿੱਚ ਹੀ ਪੰਕਜ ਆਇਆ ਸੀ ਇਸ ਲੜਾਈ ਨੂੰ ਛੁਡਾਉਣ ਦੇ ਲਈ, ਪਰ ਉਸ ਨੂੰ ਹੀ ਕਤਲ ਕਰ ਦਿੱਤਾ ਗਿਆ। ਫਿਲਹਾਲ ਹੁਣ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ।
ਕੱਢ ਕੱਢ ਮਾਰਦਾ।
ਨਹੀਂ, ਤੂੰ ਬਾਈ ਕੱਢੇ ਕਾਹਦੇ ਆ?
ਨਹੀਂ, ਤੂੰ ਦਾ ਤੂੰ ਦਾ।
ਮੁੰਡਿਆਂ ਦੀ ਲੜਾਈ ਦੀਆਂ ਇਹ ਤਸਵੀਰਾਂ ਦੁਬਈ ਦੀਆਂ ਨੇ, ਜਿੱਥੇ ਆਪਸ ਦੇ ਵਿੱਚ ਭਿੜਦੇ ਹੋਏ ਇਹ ਮੁੰਡੇ ਪਹਿਲਾਂ ਤਾਂ ਹੱਥੋਂ ਪਾਈ ਕਰਦੇ ਨੇ ਤੇ ਫਿਰ ਹਥਿਆਰ ਕੱਢ ਕੇ ਲੈ ਆਉਂਦੇ ਨੇ ਤੇ ਇੱਕ ਦੂਜੇ ਤੇ ਵਾਰ ਕਰਨਾ ਸ਼ੁਰੂ ਕਰ ਦਿੰਦੇ ਨੇ। ਪਰ ਇਸ ਲੜਾਈ ਦੇ ਵਿੱਚ ਇੱਕ ਅਜਿਹੇ ਨੌਜਵਾਨ ਦਾ ਕਤਲ ਹੋ ਗਿਆ ਜੋ ਕਿ ਸਿਰਫ ਲੜਾਈ ਨੂੰ ਛੁਡਾਉਣ ਲਈ ਆਇਆ ਸੀ। ਦਰਅਸਲ ਇੱਥੇ ਕੁਝ ਮੁੰਡੇ ਲੜ ਰਹੇ ਸਨ ਤਾਂ ਪੰਕਜ ਇਹਨਾਂ ਨੂੰ ਛੁਡਾਉਣ ਦੇ ਲਈ ਆਇਆ, ਪਰ ਉਹੀ ਇਸ ਲੜਾਈ ਦਾ ਸ਼ਿਕਾਰ ਹੋ ਗਿਆ ਤੇ ਉਸ ਨੂੰ ਦਾਤਰ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਜਦੋਂ ਇਹ ਖਬਰ ਪੰਕਜ ਦੇ ਪਰਿਵਾਰ ਤੱਕ